ਜੀ ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Kabaddi Update two K ਤੇ। ਅੱਜ ਤੁਹਾਡੇ ਨਾਲ ਵੱਡੀ ਜਾਣਕਾਰੀ ਸਾਂਝੀ ਕਰਨੀ ਆ। ਅੱਜ ਦਾ ਵੱਡਾ ਮਹਾਕੁੰਭ ਕਰਵਾਇਆ ਜਾ ਰਿਹਾ, ਜਿੱਥੇ ਕਿ ਤੁਹਾਨੂੰ ਵੱਡੇ ਚੋਟੀ ਦੇ ਸੁਪਰਸਟਾਰ ਕਬੱਡੀ ਖਿਡਾਰੀ ਖੇਡਦੇ ਨਜ਼ਰੀ ਪੈਣਗੇ। ਅੱਜ ਕਈ ਪਲੇਅਰ ਇਦਾਂ ਦੇ ਆ ਜੋ ਕੈਨੇਡਾ ਦੀ ਧਰਤੀ ਤੋਂ, ਆਸਟ੍ਰੇਲੀਆ ਤੇ ਇੰਗਲੈਂਡ ਦੀ ਧਰਤੀ ਤੋਂ ਵਾਪਸ ਪਰਤੇ ਆ ਪੰਜਾਬ ਦੀ ਧਰਤੀ ਤੇ। ਕਈ ਪਲੇਅਰਾਂ ਨੇ ਸ਼ੁਰੂਆਤ ਕਰਨੀ ਆ ਅੱਜ ਪੰਜਾਬ ਦੇ ਸੀਜ਼ਨ ਦੀ। ਬਹੁਤ ਹੀ ਕਰੀਏ ਜੋ ਕਿਸ਼ਨਪੁਰੇ ਦੀ ਧਰਤੀ ਤੇ ਕਰਵਾਇਆ ਜਾ ਰਿਹਾ। ਇੱਥੇ ਅੱਜ ਪਹਿਲਾ ਇਨਾਮ ਇੱਕ ਲੱਖ, ਦੂਜਾ ਇਨਾਮ ਪਚੱਤਰ ਹਜ਼ਾਰ, ਬੈਸਟ ਰੇਡਰ ਤੇ ਜਾਫੀ ਨੂੰ ਲੰਡੀਆਂ ਜੀਪਾਂ ਨਾਲ ਸਨਮਾਨਿਤ ਕੀਤਾ ਜਾਣਾ। ਇਹ ਅੱਜ ਦਾ ਵੱਡਾ ਕਬੱਡੀ ਕੱਪ ਆ। ਇੱਥੇ ਵੀਡੀਓ ਦੇ ਨਾਲ ਲਾਸਟ ਤੱਕ ਜੁੜੇ ਰਹੋ। ਬਹੁਤ ਚੋਟੀ ਦੇ ਸੁਪਰਸਟਾਰ ਪਹੁੰਚ ਰਹੇ ਆ ਜੋ ਆਪਾਂ ਨੂੰ ਕਲੀਅਰ ਹੋਏ ਆ ਕਮੇਟੀ ਵੱਲੋਂ। ਆਪਾਂ ਤੁਹਾਡੇ ਨਾਲ ਕਰਦੇ ਆ ਵੱਡੀ ਜਾਣਕਾਰੀ ਸਾਂਝੀ।
ਜੀ ਜੇ ਆਪਾਂ ਕਿਸ਼ਨਪੁਰੇ ਦੀ ਧਰਤੀ ਤੇ ਪਹੁੰਚ ਰਹੀਆਂ ਅੱਠ ਕਲੱਬਾਂ ਬਾਰੇ ਗੱਲ ਕਰੀਏ, ਜਿਵੇਂ ਪਹਿਲੀ ਕਲੱਬ ਖੇਡੇਗੀ ਸੰਤ ਬਾਬਾ ਵਿਸਾਖਾ ਸਿੰਘ ਜੀ ਸਪੋਰਟਸ ਕਬੱਡੀ ਕਲੱਬ ਕਿਸ਼ਨਪੁਰੇ ਦੇ ਨਾਮ ਤੇ, ਦੂਜੀ ਟੀਮ ਖੇਡੇਗੀ ਗੁਰਦਾਸਪੁਰ ਲਾਇਨਜ਼, ਤੀਜੀ ਟੀਮ ਖੇਡੇਗੀ ਕਬੱਡੀ ਕਲੱਬ ਗੱਗੀ ਲੋਪੋ, ਚੌਥੀ ਟੀਮ ਅਨੰਦਪੁਰ ਸਾਹਿਬ ਭੋਲੇਵਾਲ, ਜਿਸ ਵਿੱਚ ਹਰਿਆਣੇ ਦੇ ਪਲੇਅਰ ਬਹੁਤ ਚੋਟੀ ਦੇ ਪਹੁੰਚ ਰਹੇ ਆ, ਮਾਨਕ ਕਬੱਡੀ ਕਲੱਬ ਫਗਵਾੜਾ, ਕਬੱਡੀ ਕਲੱਬ ਬੁੱਟਰ, ਕਬੱਡੀ ਕਲੱਬ ਤੇਜਾ ਸਿੰਘ ਵਾਲਾ, ਕਬੱਡੀ ਕਲੱਬ ਮਹਿਮਦਵਾਲ। ਇਹ ਅੱਠ ਚੋਟੀ ਦੀਆਂ ਟੀਮਾਂ ਅੱਜ ਖੇਡਦੀਆਂ ਨਜ਼ਰੀਂ ਪੈਣਗੀਆਂ। ਬਾਕੀ ਤੁਸੀਂ ਪਲੇਅਰਾਂ ਦੀਆਂ ਫੋਟੋਆਂ ਵੀ ਵੇਖ ਹੀ ਲਈਆਂ, ਜੋ ਪੋਸਟਰ ਬਣਿਆ ਤੇ ਇਹ ਪਲੇਅਰ ਕਲੀਅਰ ਹੀ ਆ। ਤੇ ਬਾਕੀ ਸਾਰੇ ਪਲੇਅਰ ਜੇ ਆਪਾਂ ਕਲੀਅਰ ਕਰੀਏ, ਲਾਸਟ ਤੱਕ ਜੁੜੇ ਰਹੋ ਵੀਡੀਓ ਦੇ ਨਾਲ, ਦੱਸਦੇ ਆ। ਜੇ ਪਹਿਲੀ ਟੀਮ ਦੀ ਗੱਲ ਕਰੀਏ, ਪਹਿਲੀ ਟੀਮ ਕਿਸ਼ਨਪੁਰੇ ਵਿੱਚ ਬੂਰੀਆ ਸਿਰਸਰ, ਕੁਲਵਿੰਦਰ ਧਰਮਪੁਰਾ, ਛੋਟਾ ਸੋਹਣ ਚੱਕ ਸਾਬੂ, ਮਾਲਾ ਗੋਬਿੰਦਪੁਰੀਆ, ਅਰਸ਼ ਬੁੱਕਣ ਵਾਲੀਆ ਤਾਂ ਨਹੀਂ ਖੇਡੇਗਾ, ਉਹ ਯੂਰਪ ਦੀ ਧਰਤੀ ਤੇ ਆ, ਸੋਨੀ ਫੱਕਰ ਝੰਡਾ ਤੇ ਲੰਬੜ ਮੱਲੀਆਂ, ਕਰਨ ਪਾਸਲਾ, ਹੋਰ ਵੀ ਬਹੁਤ ਚੋਟੀ ਦੇ, ਇੰਦੂ ਪਾਸਲਾ ਸੌਰੀ, ਬਹੁਤ ਚੋਟੀ ਦੇ ਸੁਪਰਸਟਾਰ ਅੱਜ ਕਿਸ਼ਨਪੁਰੇ ਦੀ ਟੀਮ ਵਿੱਚ ਤਕਰੀਬਨ ਸ਼ਾਹਕੋਟ ਵਾਲੇ ਖੇਡਦੇ ਨਜ਼ਰੀ ਪੈਣਗੇ ਮਿੱਤਰੋ। ਜੇ ਆਪਾਂ ਅਗਲੀ ਟੀਮ ਦੀ ਗੱਲ ਕਰੀਏ ਅਨੰਦਪੁਰ ਸਾਹਿਬ ਭੋਲੇਵਾਲ, ਜਿਸ ਵਿੱਚ ਮਨੀਸ਼ ਬਾਹੂ ਅਕਬਰਪੁਰ, ਗੋਰਾ ਰਸਾਲੂ, ਅਮਨ ਦਿਉਰਾ, ਮੋਹਿਤ ਡਿੰਗ, ਭੋਲੂ ਮੋਰਖੀ, ਬਿੰਦਰ ਦਿਉਰਾ, ਰਵੀ ਦਿਉਰੇ ਦੇ ਵੀ ਪੰਜਾਹ ਪਰਸੈਂਟ ਚਾਂਸ ਆ ਖੇਡਣ ਦੇ। ਹੋਰ ਵੀ ਬਹੁਤ ਚੋਟੀ ਦੇ ਸੁਪਰਸਟਾਰ ਇਹ ਬਿੱਟੂ ਭੋਲੇ ਵਾਲੀਆ ਕੋਚ ਟੀਮ ਲੈ ਕੇ ਪਹੁੰਚ ਰਿਹਾ ਅਨੰਦਪੁਰ ਸਾਹਿਬ ਭੋਲੇਵਾਲ ਦੀ ਅੱਜ ਕਿਸ਼ਨਪੁਰੇ ਦੇ ਕੱਪ ਤੇ। ਜੇ ਆਪਾਂ ਅਗਲੀ ਟੀਮ ਮਹਿਮਦਵਾਲ ਦੀ ਗੱਲ ਕਰੀਏ, ਜਿਸ ਵਿੱਚ ਖੇਡੇਗਾ ਮੇਸ਼ੀ ਹਰਖੋਵਾਲ, ਸ਼ਾਜੀ ਸ਼ਕਰਪੁਰ, ਬੁਲਟ ਖੀਰਾਂ ਵਾਲੀਆ ਪੰਜਾਹ ਪਰਸੈਂਟ ਖੇਡ ਸਕਦਾ, ਹਲੇ ਪੰਜਾਹ ਪੰਜਾਹ ਪਰਸੈਂਟ ਚਾਂਸ ਆ। ਗਿੰਨੀ ਮਹਿਮਦਵਾਲ, ਫਰਿਆਦ ਸ਼ਕਰਪੁਰ, ਰਾਜਾ ਪੱਧਰੀ, ਕੁਲਵੀਰ ਜਟਾਣਾ, ਪ੍ਰੀਤ ਲੱਧੂ ਵਾਲਾ। ਚੋਟੀ ਦੀ ਟੀਮ ਅੱਜ ਹੋਰ ਵੀ ਚੋਟੀ ਦੇ ਸੁਪਰਸਟਾਰਾਂ ਨਾਲ ਲੈਸ ਹੋ ਕੇ ਮਹਿਮਦਵਾਲ ਦੀ ਟੀਮ ਅੱਜ ਕਿਸ਼ਨਪੁਰੇ ਦੇ ਕੱਪ ਤੇ ਪੁੱਜ ਰਹੀ ਹੈ ਲੰਡੀਆਂ ਜੀਪਾਂ ਵਾਲੇ ਤੇ। ਆਪਾਂ ਅਗਲੀ ਟੀਮ ਮਾਨਕ ਫਗਵਾੜਾ ਦੀ ਗੱਲ ਕਰੀਏ, ਜਿਸ ਵਿੱਚ ਛੋਟਾ ਨਾਥ ਸੀਹਾਂ ਦੌਦ, ਚਿਰਾਗਦੀਨ ਮਈਆਂ ਵਾਲਾ, ਬਾਗੀ ਪਰਮਜੀਤਪੁਰੀਆ, ਕਾਕਾ ਸ਼ਕਰਪੁਰ, ਧਾਕੜ ਗੋਗੜੀਆਂ, ਇੰਦੂ ਰੁੜਕਾ, ਗੱਗੀ ਚੱਕ ਦੇਸ ਰਾਜ, ਹੋਰ ਵੀ ਚੋਟੀ ਦੇ ਸੁਪਰਸਟਾਰ ਬਹੁਤ ਵਧੀਆ ਪਲੇਅਰਾਂ ਨਾਲ ਲੈਸ ਹੋ ਕੇ ਜਿਵੇਂ ਪੁੱਜ ਰਹੀ ਹੈ ਟੀਮ ਅੱਜ ਮਾਨਕ ਫਗਵਾੜਾ ਕਿਸ਼ਨਪੁਰੇ ਦੇ ਕੱਪ ਤੇ। ਆਪਾਂ ਅਗਲੀ ਟੀਮ ਦੀ ਗੱਲ ਕਰੀਏ ਬੁੱਟਰਾਂ ਦੀ, ਜਿਸ ਵਿੱਚ ਖੇਡੇਗਾ ਅਰਸ਼ ਲੋਹਗੜ੍ਹ, ਅਰਸ਼ ਲੋਹਾਰਾ ਤਾਂ ਆਸਟ੍ਰੇਲੀਆ ਦੀ ਧਰਤੀ ਤੇ ਖੇਡ ਰਿਹਾ, ਗਗਨ ਸੂਰੇ ਵਾਲਾ, ਵਿੱਕੀ ਜੰਗਪੁਰ, ਸੋਨੀ ਭਾਦੜਾ, ਕਰਨ ਪੱਖਰਵੱਡ, ਰਾਜਾ ਧੂੜਕੋਟ, ਅਰਸ਼ ਬਰਨਾਲਾ, ਹੋਰ ਵੀ ਬਹੁਤ ਚੋਟੀ ਦੇ ਸੁਪਰਸਟਾਰ ਅੱਜ ਬੁੱਟਰਾਂ ਦੀ ਟੀਮ ਵਿੱਚ ਖੇਡਦੇ ਨਜ਼ਰੀ ਪੈਣਗੇ ਕਿਸ਼ਨਪੁਰੇ ਦੇ ਕੱਪ ਤੇ। ਜੇ ਅਗਲੀ ਟੀਮ ਆਪਾਂ ਗੱਗੀ ਲੋਪੋ ਦੀ ਮਾਲਵਾ ਦੀ ਗੱਲ ਕਰੀਏ, ਜਿਸ ਵਿੱਚ ਵਾਹਿਗੁਰੂ ਸੀਚਿਆ, ਰਾਜੂ ਖੋਸਾ ਕੋਟਲਾ, ਹਰਮਨ ਘੋਲੀਆ, ਰੁਪਿੰਦਰ ਦੋਦਾ ਤਾਂ ਰੈਸਟ ਤੇ ਆ, ਨਹੀਂ ਖੇਡਦਾ, ਸ਼ਰਨਾ ਡੱਗੋ ਰਮਾਣਾ, ਰੋਮੀ ਲੋਹਾਰਾ, ਸੁੱਖਾ ਜੌਨ ਵਾਲਾ, ਸੁਖਵੀਰ ਗੁਰੂਸਰ, ਹੋਰ ਵੀ ਬਹੁਤ ਚੋਟੀ ਦੇ ਸੁਪਰਸਟਾਰ ਅੱਜ ਖੇਡਦੇ ਨਜ਼ਰੀ ਪੈਣਗੇ। ਗੱਗੀ ਲੋਪੋ ਮਾਲਵਾ ਦੀ ਟੀਮ ਵੀ ਅੱਜ ਕਿਸ਼ਨਪੁਰੇ ਦੇ ਕੱਪ ਤੇ ਸਿਰੇ ਦੀ ਬਣ ਕੇ ਪੁੱਜ ਰਹੀ ਹੈ। ਆਪਾਂ ਅਗਲੀ ਟੀਮ ਤੇਜਾ ਸਿੰਘ ਵਾਲੇ ਦੀ ਗੱਲ ਕਰੀਏ, ਜੋ ਮਾਝੇ ਦੀ ਟੀਮ, ਜਿਸ ਵਿੱਚ ਗੁਰਦਾਸ ਬਾਕੀਪੁਰੀਆ, ਕੁਲਦੀਪ ਸ਼ਿਕਾਰ ਮਾਸ਼ੀਆਂ, ਦੀਪ ਸ਼ਿਕਾਰਾਂ ਵਾਲਾ, ਮੱਖਣ ਮੱਖੀ, ਗੁਲਜ਼ਾਰੀ ਚੱਕ ਸਿਕੰਦਰ, ਹੈਰੀ ਦਾਰਾਪੁਰ, ਲਵਲੀ ਵੇਰਾ। ਹੈਰੀ ਹੋ ਸਕਦਾ ਹੋਰ ਟੀਮ ਵਿੱਚ ਵੀ ਖੇਡ ਲਏ, ਇਹਦੇ ਪੰਜਾਹ ਪਰਸੈਂਟ ਚਾਂਸ ਆ ਤੇਜਾ ਸਿੰਘ ਵਾਲੇ ਵਿੱਚ। ਰਮਣਾ ਭਗਤਾ ਤੇ ਹੋਰ ਗੁਲਜ਼ਾਰੀ ਚੱਕ ਸਿਕੰਦਰ ਵਰਗੇ ਬਹੁਤ ਚੋਟੀ ਦੇ ਸੁਪਰਸਟਾਰ ਇਸ ਟੀਮ ਵਿੱਚ ਪੁੱਜ ਰਹੇ ਅੱਜ।
ਕਿੱਦਾਂ ਲੱਗੀ ਆਪਣੇ ਚੈਨਲ ਦੀ ਅਪਡੇਟ? ਸਾਰੇ ਵੀਰ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਧੰਨਵਾਦ।